ਪਾਣੀ ਵਾਲੀ ਟੈਂਕੀ ਵਿੱਚ ਨੌਜਵਾਨ ਦਾ ਸਾਹ ਘੁੱਟਣ ਕਾਰਨ ਹੋਈ ਮੌਤ। ਪਾਣੀ ਵਾਲੀ ਟੈਂਕੀ ਵਿੱਚ ਗਰਮੀ ਕਰਕੇ ਗੈਸ ਬਣ ਗਈ ਅਤੇ ਵਰਤ ਗਿਆ ਭਾਣਾ। ਫਿਲੌਰ ਨਜ਼ਦੀਕ ਪਿੰਡ ਮੋਰੋ ਦੇ ਨੌਜਵਾਨ ਦੀ ਟੈਂਕੀ ਸਾਫ਼ ਕਰਦੇ ਸਮੇਂ ਦਮ ਘੁੱਟਣ ਕਾਰਨ ਮੌਤ ਹੋਣ ਦਾ ਸਮਾਚਾਰ ਮਿਲਿਆ। ਜਾਣਕਾਰੀ ਦਿੰਦਿਆਂ ਪੁਲਿਸ ਚੌਕੀ ਅਪਰਾ ਦੇ ਚੌਕੀ ਇੰਚਾਰਜ ਪਵਿੱਤਰ ਸਿੰਘ ਨੇ ਦੱਸਿਆ ਕਿ ਕਸ਼ਮੀਰੀ ਰਾਮ ਬੱਤੀ ਵਾਸੀ ਮੋਰੋ, ਜੋ ਪਲੰਬਰ ਦਾ ਕੰਮ ਕਰਦਾ ਸੀ ਸੀ ਤੇ ਮੋਰੋ ਪਿੰਡ ਵਿੱਚ ਕੁਨਾਲ ਕੁਮਾਰ ਦੇ ਘਰ ਟੂਟੀਆਂ ਠੀਕ ਕਰਨ ਗਿਆ ਸੀ ਤੇ ਟੈਂਕੀ ਸਾਫ਼ ਕਰਨ ਲਈ ਉੱਪਰ ਚੜ੍ਹਿਆ ਸੀ ਤੇ ਕੁਨਾਲ ਕੁਮਾਰ ਸ਼ਹਿਰ ਤੋਂ ਸਮਾਨ ਲੈਣ ਗਿਆ ਸੀ। ਜਿਸ ਘਰ ਵਿੱਚ ਟੂਟੀਆਂ ਦਾ ਕੰਮ ਕਰਨ ਗਿਆ ਸੀ, ਉਸ ਟਾਈਮ ਘਰ ਦੇ ਮਾਲਕ ਕੁਨਾਲ ਕੁਮਾਰ ਤੋਂ ਬਿਨਾਂ ਹੋਰ ਕੋਈ ਨਹੀਂ ਸੀ। ਤੇ ਜਦੋਂ ਕਸ਼ਮੀਰੀ ਰਾਮ ਟੈਂਕੀ ਵਿੱਚ ਵੜ ਗਿਆ ਤੇ ਪਾਣੀ ਖਾਲੀ ਕਰਕੇ ਟੈਂਕੀ ਵਿੱਚ ਵੜ ਗਿਆ ਤੇ ਉਸ ਦਾ ਸਾਹ ਘੁੱਟ ਹੋ ਗਿਆ ਤੇ ਜਦੋਂ ਉਸ ਨੂੰ ਆ ਕੇ ਦੇਖਿਆ ਤਾਂ ਉਸ ਦੀ ਮੌਤ ਹੋ ਚੁੱਕੀ ਸੀ ਤੇ ਮ੍ਰਿਤਕ ਕਸ਼ਮੀਰੀ ਦੀ ਪਤਨੀ ਬਾਹਰ ਗਈ ਹੈ ਤੇ ਮਾਤਾ-ਪਿਤਾ ਮੌਤ ਹੋ ਚੁੱਕੀ ਹੈ ਤੇ ਇਹ ਭਾਣਾ ਵਰਤ ਗਿਆ। ਲਾਸ਼ ਪੋਸਟਮਾਰਟਮ ਲਈ ਫਿਲੌਰ ਭੇਜ ਦਿੱਤੀ ਹੈ ਅਤੇ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇਗੀ। ਪੱਤਰਕਾਰ ਜਗਜੀਤ ਸਿੰਘ ਪੱਟੀ ਨਾਲ ਬੱਗਾ ਸੇਲਕੀਆਨਾ ਦੀ ਵਿਸ਼ੇਸ਼ ਰਿਪੋਰਟ।
ਕੀ ਨਾਂ ਸਰ ਤੁਹਾਡਾ?
ਮੇਰਾ ਨਾਮ ਦੇਸ ਰਾਜ ਵਾ।
ਤੇ ਕੀ ਨਾਮ ਮੁੰਡੇ ਦਾ?
ਪਿੰਡ ਇਹਦਾ ਪੀੜਾ ਕਹਿੰਦੇ ਆ, ਇਹਦਾ ਨਾਮ ਇਹਦਾ ਉਹਦਾ ਕੀ ਭਲਾ ਦਾ ਨਾਮ ਇਹਦਾ ਚੇਤਾ ਨਹੀਂ ਇਹਦਾ।
ਕਿੰਨੀ ਉਮਰ?
ਪੀੜਾ ਕਹਿੰਦੇ ਆ।
ਕਿੰਨੀ ਉਮਰ ਸੀ?
ਉਮਰ ਹੈਗੀ ਆ ਬੱਤੀ ਸਾਲ ਦੀ ਹੋਣੀ ਆ।
ਕਿੰਨੇ ਸਾਲ ਦੀ? ਘਰ ਦੇ ਵਿੱਚ ਹੋਰ ਕੌਣ ਕੌਣ?
ਘਰ 'ਚ ਹੋਰ ਤਾਂ ਕੋਈ ਨਹੀਂ, ਆਪੇ ਸੀ ਦੋ ਮੀਆਂ ਬੀਬੀ ਸੀ।
ਅੱਛਾ।
ਘਰੋਂ ਇਹਦੇ ਬਾਹਰ ਗਈ ਦਬੀ, ਹੁਣ ਵੀਹ ਦਿਨ ਹੋਏ ਆ। ਤੇ ਇਹ ਹੁਣ ਕੰਮ ਕੋਈ ਇੱਦਾਂ ਟੁੱਟੇ ਟੱਟਿਆਂ ਦਾ ਕੰਮ ਕਰਦਾ ਸੀ।
ਹਾਂਜੀ।
ਘਰ ਨਿਆਣਾ ਕੋਈ ਇਹੀ ਸੀ।
ਹਾਂਜੀ।
ਇਹ ਵੀ ਹੈ ਨਹੀਂ, ਮਾਂ ਵੀ ਹੈ ਨਹੀਂ।
ਅੱਛਾ, ਮਾਂ ਬਾਪ ਦੋਨੋਂ ਹੈ ਨਹੀਂ?
ਦੋਨੇ ਹੈ ਨਹੀਂ।
ਅੱਛਾ ਅੱਛਾ ਅੱਛਾ। ਤੇ ਕਾਹਦਾ ਕੰਮ ਕਰਦੇ ਸੀ?
ਟੂਟੀਆਂ ਟਾਟੀਆਂ ਦਾ ਕਰਦਾ ਸੀ।
ਪਲੰਬਰ ਦਾ ਕੰਮ ਕਰਦੇ ਸੀ।
ਹਾਂਜੀ।
ਅੱਜ ਵੀ ਕੰਮ ਹੀ ਕਰ ਰਹੇ ਸੀ?
ਅੱਜ ਵੀ ਕੰਮ ਹੀ ਕਰ ਰਹੇ ਸੀ, ਸਾਨੂੰ ਤਾਂ ਪਤਾ ਨਹੀਂ ਵੀ ਇਸ ਗੱਲ ਦਾ, ਇਹ ਤਾਂ ਹੁਣ ਸ਼ਾਮੀ ਪਤਾ ਲੱਗਾ।
ਕੰਮ ਕੰਮ ਕਰਦੇ ਸੀ ਨਾ? ਕੰਮ ਕਰਦੇ ਕਰਦੇ ਡੈਥ ਹੋ ਗਈ।
ਕੰਮ ਕਰਦੇ ਡੈਥ ਹੋਈ ਆ, ਕਿੱਦਾਂ ਹੋਈ ਆ ਸਾਨੂੰ ਪਤਾ, ਸਾਨੂੰ ਪਤਾ, ਘਰਦਿਆਂ ਨੇ ਪਤਾ ਲੱਗੂਗਾ, ਘਰ ਵਾਲਿਆਂ ਨੂੰ।
ਓਕੇ
ਕੀ ਕੀ ਹਿਸਾਬ ਨਾਲ ਇੱਥੇ ਇੱਥੇ ਹੋਈ ਆ, ਟੈਂਕੀ 'ਤੇ ਹੋਈ ਆ।
ਤੇ ਸਰ, ਕਿੱਦਾਂ ਇਹ ਹਾਦਸਾ ਵਾਪਰਿਆ ਜੀ?
ਸਰ, ਇਹ, ਅ, ਇੱਥੇ ਕਸ਼ਮੀਰੀ ਲਾਲ ਮੁੰਡਾ ਸੀਗਾ ਮੋਰੋਂ ਤੋਂ, ਕੁਨਾਲ ਕੁਮਾਰ ਦੇ ਘਰ ਪਾਣੀ ਵਾਲੀ ਟੈਂਕੀ ਸਾਫ਼ ਕਰਨ ਆਇਆ ਸੀ।
ਜੀ।
ਤੇ ਕੁਨਾਲ ਕਿਤੇ ਬਾਜ਼ਾਰ ਚਲ ਗਿਆ ਕੋਈ ਸਮਾਨ ਖਰੀਦਣ।
ਜੀ।
ਇਹ ਪ- ਇਕੱਲਾ ਹੀ ਸੀ, ਪਾਣੀ ਵਾਲੀ ਟੈਂਕੀ ਪਾਣੀ ਵਿੱਚੋਂ ਕੱਢਿਆ ਸੀ ਤੇ ਸਾਫ਼ ਕਰ ਰਿਹਾ ਸੀਗਾ।
ਜੀ।
ਉਹ ਅਚਾਨ ਅਚਾਨਕ ਜ਼ਿਆਦਾ ਉਹਦੀ ਉਹ ਮੰਨ ਲਓ ਗਿਆ ਉੱਤੇ ਪਾਣੀ ਅ, ਟੈਂਕੀ ਦੇ ਵਿੱਚ ਸਾਹ ਨਾ ਮਿਲਣ ਕਰਕੇ, ਸਾਹ ਘੁੱਟ ਹੋਣ ਕਰਕੇ ਮੌਤ ਹੋਈ ਹੈ। ਬਾਕੀ ਸਾਰੇ ਮੌਤ ਦਾ ਕਾਰਨ ਤਾਂ ਇਹਦੇ ਪੋਸਟਮਾਰਟਮ ਕਰਾਉਣ ਤੋਂ ਬਾਅਦ ਹੀ ਬਸ ਸਾਹਮਣੇ ਆਏਗਾ।